ਮੇਰਾ ਮੁਝ ਮੈਂ ਕਿਛ ਨਹੀਂ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ। ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਮੇਰਾ ਮੁਝ ਮੈਂ ਕਿਛ ਨਹੀਂ। ਤੇਰਾ ਤੁਝਕੋ ਸੌਂਪਤੇ, ਤੇਰਾ ਤੁਝਕੋ ਸੌਂਪਤੇ, ਕਿਆ ਲਾਗੇ ਮੇਰਾ, ਕਿਆ ਲਾਗੇ ਮੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਨਜੀਤ ਸਿੰਘ ਸਰਕਾਰੀਆ ਤੇ ਮੇਰੀ ਭੈਣ ਦਵਿੰਦਰ ਕੌਰ ਸਰਕਾਰੀਆ ਦੇ ਘਰੇ ਆਏ ਹਾਂ ਤੇ ਇੱਥੇ ਅੱਜ ਬਹੁਤ ਮਹਿਫਲ ਜੰਮੂਗੀ ਤੇ ਇੱਕ ਯਾਦਗਿਰੀ ਦਾ ਪ੍ਰੋਗਰਾਮ ਅੱਜ ਬਣੂਗਾ। ਤੇ ਮੈਂ ਸਾਰਿਆਂ ਨੂੰ, ਭੈਣਾਂ ਨੂੰ, ਇੱਕ ਨੂੰ ਛੱਡ ਕੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਵੀਰਾਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਓ ਅੱਜ ਪ੍ਰੋਗਰਾਮ ਦਾ ਆਨੰਦ ਮਾਣੀਏ।
ਸਾਹਿਤਕ ਦੋਸਤ ਸਾਰੇ ਇਕੱਠੇ ਹੋਏ ਆ। ਕਹਿੰਦੇ ਜਿਹੜੀ ਜ਼ਿੰਦਗੀ ਹੁੰਦੀ ਆ, ਜਿਹੜੀ ਜ਼ਿੰਦਗੀ ਆ ਉਹ ਦੋਸਤਾਂ ਨਾਲ ਨਾਪੀ ਜਾਂਦੀ ਹੈ ਤੇ ਜਿਹੜੀ ਤਰੱਕੀ ਆ ਉਹ ਦੁਸ਼ਮਣਾਂ ਨਾਲ ਨਾਪੀ ਜਾਂਦੀ ਹੈ। ਸੋਹਣ ਸਿੰਘ ਕਮਲ ਦਾ ਕਹਿੰਦਾ, ਲੜਕੀ ਨੂੰ ਜਨਮ ਸਮੇਂ ਪੱਥਰ, ਵਿਆਹ ਸਮੇਂ ਭਾਰ, ਵਿਆਹ ਤੋਂ ਮਗਰੋਂ ਵਗਦਾ ਨਸੂਰ, ਤੇ ਫੇਰ ਵੀ ਜੇ ਉਹ ਕੁੜੀ ਜੰਮਣ ਦਾ ਗੁਨਾਹ ਕਰ ਬੈਠੇ ਤਾਂ ਮਨਹੂਸ ਸਮਝੀ ਜਾਂਦੀ। ਇਸਤਰੀ ਜਾਤੀ ਲਈ ਸਤਿਕਾਰ ਹੋਣਾ ਚਾਹੀਦਾ ਸਾਡੇ ਸਾਰਿਆਂ ਦੇ ਵਿੱਚ, ਕਿਉਂਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਬਾਬਾ ਨਾਨਕ ਜੀ ਦਾ ਵੀ ਕਥਨ ਹੈ।
ਮੈਂ ਨਾ ਇੱਕ ਟਹਿਲ ਖਰੋੜ ਦੀ ਕਵਿਤਾ ਸੁਣਾਉਣ ਲੱਗਿਆ। ਕਹਿੰਦੇ, ਬੰਦਾ ਸੋਹਣਾ ਮਿੱਤਰ ਪਿਆਰਿਆਂ ਦੇ ਨਾਲ, ਪਿੰਡ ਸੋਹਣਾ ਲੱਗਦਾ ਚੁਬਾਰਿਆਂ ਦੇ ਨਾਲ।
ਵਾਹ ਜੀ।
ਉਹ ਅਰਸ਼ਾਂ ਦੇ ਵਿੱਚ ਜੇ ਨਜ਼ਰ ਮਾਰੀਏ, ਚੰਨ ਚੰਗਾ ਲੱਗਦਾ ਏ ਤਾਰਿਆਂ ਦੇ ਨਾਲ। ਹਰ ਇੱਕ ਨਾਲ ਜੇ ਬਣਾ ਕੇ ਰੱਖੀਏ, ਸਾਰਿਆਂ ਨਾਲ, ਹਰ ਇੱਕ ਨਾਲ ਜੇ ਬਣਾ ਕੇ ਰੱਖੀਏ, ਸਮਾਂ ਲੰਘ ਜਾਂਦਾ ਹੈ ਨਜ਼ਾਰਿਆਂ ਦੇ ਨਾਲ। ਦਿਲਾਂ ਨੂੰ ਤੇ ਦਿਲਾਂ ਦੀ ਚਾਹਤ ਹੁੰਦੀ ਏ, ਗੱਲ ਜਾਣੀ ਜਾਂਦੀ ਏ ਇਸ਼ਾਰਿਆਂ ਦੇ ਨਾਲ। ਬੈਠ ਕੇ ਕਿਸੇ ਦਾ ਦੁੱਖ ਸੁੱਖ ਸੁਣੀਏ, ਹਾਲ ਜਾਣ ਜਾਂਦੇ ਨੇ ਹੁੰਗਾਰਿਆਂ ਦੇ ਨਾਲ। ਹਰ ਇੱਕ ਨਾਲ ਜੇ ਬਣਾ ਕੇ ਰੱਖੀਏ, ਸਮਾਂ ਲੰਘ ਜਾਂਦਾ ਹੈ ਨਜ਼ਾਰਿਆਂ ਦੇ ਨਾਲ।
ਬੰਦੇ ਦੀ ਸੋਚਣ ਦੀ ਆਪਣੀ ਇੱਕ ਸਮਝ ਲਓ ਪ੍ਰਵਿਰਤੀ ਹੁੰਦੀ ਹੈ ਕਿ ਤੁਸੀਂ ਕਿਸੇ ਚੀਜ਼ ਨੂੰ ਪੋਜ਼ੀਟਿਵਲੀ ਸੋਚਦੇ ਆ ਜਾਂ ਨੈਗੇਟਿਵ ਸੋਚਦੇ ਆ।
اک لیڈی کسے اپنے ڈائٹیشن کول جاندی ہے، اوہ اوہنوں کہندی ہے کہ تیرا ਭਾਰ ਬਹੁਤ ਵੱਧ ਹੈ، توں اپنا ਭਾਰ ٹھیک رکھن واسطے تینوں ڈائٹ وغیرہ دی۔ اوہ کہندی، مینوں ڈائٹ دی بہتی پرابلم نہیں ہے، مینوں تاں پرابلم ایہہ ہے کہ میرے ویٹ دے حساب دے نال میرا جیہڑا ہائٹ ہے، اوہ 7 فٹ ہونی چاہیدی ہے۔
بھائی، ست سری اکال۔
ست سری اکال۔
ہیپی مدر ڈے۔ ساڈیاں ਭੈਣਾਂ ایتھے آئیاں، مدر ਸਾਡੀਆਂ, اوہناں نوں ساریاں نوں فرسٹ آف آل، اور ساڈے ویراں دا ساریاں دا۔ تے میں اک شو بٹالوی دا اک گیت سی، اوہدی مینوں بڑا سوہنا لگدا سی۔ میں اوتھے انگلینڈ ਦੇ ਵਿੱਚ ਵੀ ਜ਼ਰੂਰ ਗਾਉਂਦਾ ਹੁੰਦਾ ਸੀ کدے کدے جو پروگرام ہوندے سی، پر اج ایہہ میوزک ਦੇ ਨਾਲ گا دیندے آں تے ایہہ میں پیش کردا۔ ਕੀ ਪੁੱਛਦੇ ਹੋ ਹਾਲ ਫਕੀਰਾਂ ਦਾ۔
آہا، واہ جی۔
ਬੰਦੇ ਬੰਦੇ 'ਚ ਫਰਕ ਹੈ, ਬੰਦੇ ਬੰਦੇ 'ਚ ਫਰਕ ਹੈ। ਕੋਈ ਇਨਸਾਨ ਤੋਂ ਹੈਵਾਨ ਬਣ ਜਾਂਦਾ ਹੈ ਤੇ ਕੋਈ ਹੈਵਾਨ ਤੋਂ ਇਨਸਾਨ। ਦੋਨੋਂ ਪਾਸੇ ਹੈ ਤਾਂ ਭਾਵੇਂ ਇਨਸਾਨ ਹੀ, ਪਰ ਬੰਦੇ ਬੰਦੇ 'ਚ ਫਰਕ ਹੈ। ਇਹ ਸਦੀਆਂ ਤੋਂ ਬਦਲਦਾ ਹੈ, ਬੰਦਾ ਸਦੀਆਂ ਤੋਂ ਬਦਲਦਾ ਹੈ। ਕਦੇ ਇਹ ਜ਼ੁਲਮ ਨੂੰ ਰੋਕਣ ਦੇ ਲਈ ਮੌਕੇ ਦੇ ਹਾਕਮਾਂ ਅੱਗੇ ਹਿੱਕ ਤਾਣ ਕੇ ਖੜ੍ਹਦਾ ਹੈ, ਅਨਿਆਂ ਅਤੇ ਬੇਇਨਸਾਫੀ ਵਿਰੁੱਧ ਲੜਦਾ ਹੈ ਅਤੇ ਕਦੇ ਜ਼ਾਲਮ ਦੇ ਜ਼ੁਲਮ ਦੀ ਹੱਦ ਪਰਖਣ ਲਈ ਸੀਸ ਤੱਤਾ ਰੇਤ ਪਵਾਉਂਦਾ ਹੈ ਅਤੇ ਤੱਤੀਆਂ ਤਵੀਆਂ ਨੂੰ ਸਹਿਜਤਾ ਨਾਲ ਠੰਡਾ ਕਰਦਾ ਹੈ ਅਤੇ ਭਾਣਾ ਮੰਨਦਾ ਹੈ। ਕਦੇ ਰੂੰ ਵਾਂਗ ਪਿੰਜਿਆ ਜਾਂਦਾ ਹੈ ਅਤੇ ਕਦੇ ਰੂੰ ਵਿੱਚ ਸੜਦਾ ਹੈ।
ਬੁੱਲ੍ਹੇ ਸ਼ਾਹ ਸਾਰੀ ਜ਼ਿੰਦਗੀ ਸ਼ਰ੍ਹਾ ਦੇ ਖਿਲਾਫ ਰਿਹਾ। ਬੁੱਲ੍ਹੇ ਸ਼ਾਹ ਐਸਾ ਕਵੀ ਸੀ ਉਰਦੂ ਦਾ, ਸੂਫੀ ਕਵੀ, ਜਿਹਨੇ ਸ਼ਰ੍ਹਾ ਨੂੰ ਭੰਡਿਆ, ਧਰਮਾਂ ਨੂੰ ਭੰਡਿਆ। ਔਰ ਬੁੱਲ੍ਹੇ ਸ਼ਾਹ ਦੀ ਫਿਲਾਸਫੀ ਕੀ ਸੀ ਵੀ ਜੇ ਰੱਬ ਨਾਲ ਮੇਲ ਰੱਖਣਾ ਤਾਂ ਸਿੱਧੇ ਰੱਖੋ, ਰਾਹ ਵਿੱਚ ਏਜੰਟ ਕੋਈ ਨਹੀਂ ਚਾਹੀਦੇ। ਉਹਨੇ ਏਜੰਟ ਕਿਹਾ ਹੈਗਾ ਭਾਈਆਂ ਨੂੰ, ਮੁੱਲਾਂ ਮਲਾਣਿਆਂ ਨੂੰ, ایہناਂ ਦੇ ਰਾਹੀਂ ਰੱਬ ਨੂੰ ਨਹੀਂ ਮਿਲਣਾ ਚਾਹੀਦਾ। ਸਿੱਧੀ ਲਿੰਕ ਦਾ ਸਿੱਧੀ ਤਾਰ ਰੱਖੋ ਰੱਬ ਨਾਲ ਬਸ। ਤੇ ਇਸੇ ਕਰਕੇ ਜਿੰਨੇ ਮੁੱਲਾਂ ਮਲਾਣੇ ਸੀਗੇ, ਉਹ ਸਾਰੇ ਬੁੱਲ੍ਹੇ ਸ਼ਾਹ ਦੇ ਖਿਲਾਫ ਹੀ ਰਹੇ ਸਾਰੀ ਜ਼ਿੰਦਗੀ। ਔਰ ਬੁੱਲ੍ਹੇ ਸ਼ਾਹ ਨੇ ਇੱਕ ਥਾਂ ਤੇ ਲਿਖਿਆ ਸੀ, ਤੁਸੀਂ ਬਹੁਤੀ ਵਾਰੀ ਪੜ੍ਹਿਆ ਹੋਣਾ, ਧਰਮਸਾਲ ਧੜਵਈ ਵਸਦੇ, ਠਾਕਰ ਦੁਆਰੇ ਠੱਗ। ਧਰਮਸਾਲ ਧੜਵਈ ਵਸਦੇ, ਠਾਕਰ ਦੁਆਰੇ ਠੱਗ, ਵਿੱਚ ਮਸੀਤਾਂ ਵਸਣ ਕਸਾਈ, ਵਿੱਚ ਮਸੀਤਾਂ ਵਸਣ ਕਸਾਈ, ਆਸ਼ਿਕ ਰਹਿਣ ਅਲੱਗ।
ਹੇਠੋਂ ਖੋਟੇ ਦੇ ਪਰਛਾਵੇਂ, ਭਲਿਆ ਲੰਘ ਨਾ ਭੁੱਲ ਕੇ, ਹੇਠੋਂ ਖੋਟੇ ਦੇ ਪਰਛਾਵੇਂ। ਰਾਹੇ ਜਾਂਦਾ ਸੰਗ ਦੋਸ਼ ਵਿੱਚ ਮਤ ਕੋਈ ਲੀਕ ਲਵਾਵੇਂ।
ਕੱਜਲ ਦੀ ਕੋਠੀ ਵਿੱਚ ਵੜਿਆਂ ਕਾਲਖ ਬਿਨ ਕੀ ਲੱਭੇ, ਠੇਕੇ ਬੈਠਾ ਸ਼ਰਬਤ ਪੀਂਦਾ ਕਿਹਾ ਸ਼ਰਾਬੀ ਜਾਪੇ। ਕੱਜਲ ਦੀ ਕੋਠੀ ਵਿੱਚ ਵੜਿਆਂ ਕਾਲਖ ਬਿਨ ਕੀ ਲੱਭੇ, ਠੇਕੇ ਬੈਠਾ ਸ਼ਰਬਤ ਪੀਂਦਾ ਕਿਹਾ ਸ਼ਰਾਬੀ ਜਾਪੇ। ਨੀ ਪੀੜਾਂ ਦਾ ਪਰਾਗਾ ਭੁੰਨ ਦੇ, ਨੀ ਪੀੜਾਂ ਦਾ ਪਰਾਗਾ ਭੁੰਨ ਦੇ। ਭੱਠੀ ਵਾਲੀਏ ਚੰਬੇ ਦੀਏ ਡਾਲੀਏ, ਨੀ ਪੀੜਾਂ ਦਾ ਪਰਾਗਾ ਭੁੰਨ ਦੇ, ਨੀ ਪੀੜਾਂ ਦਾ ਪਰਾਗਾ ਭੁੰਨ ਦੇ।
ਗੁਰੂ ਨਾਨਕ ਸਾਹਿਬ ਤੇ ਮੈਂ ਇੱਕ ਕਵਿਤਾ ਕਹਿ ਰਿਹਾ। ਗੁਰੂ ਨਾਨਕ ਪਿਆਰੇ ਤੈਥੋਂ ਜਾਈਏ ਵਾਰੇ ਵਾਰੇ, ਸਾਰੀ ਜਨਤਾ ਪੁਕਾਰੇ ਆਵੀਂ ਹੋ। ਓ ਤ੍ਰਿਪਤਾ ਦੇ ਬੇਟੇ ਨਾਨਕੀ ਦੇ ਵੀਰ ਪਿਆਰਿਆ, ਹਿੰਦ ਵਿੱਚ ਫੇਰਾ ਪਾਵੀਂ ਹੋ।
ਵਾਹ ਜੀ।
ਜਗ ਵਿੱਚ ਫੇਰਾ ਪਾਵੀਂ ਹੋ। ਗੁਰੂ ਨਾਨਕ ਪਿਆਰੇ ਤੈਥੋਂ ਜਾਈਏ ਵਾਰੇ ਵਾਰੇ, ਸਾਰੀ ਜਨਤਾ ਪੁਕਾਰੇ ਆਵੀਂ ਹੋ। ਓ ਤ੍ਰਿਪਤਾ ਦੇ ਬੇਟੇ ਨਾਨਕੀ ਦੇ ਵੀਰ ਪਿਆਰਿਆ, ਜਗ ਵਿੱਚ ਫੇਰਾ ਪਾਵੀਂ ਹੋ, ਜਗ ਵਿੱਚ ਫੇਰਾ ਪਾਵੀਂ ਹੋ।
ਮਾਏ ਨੀ ਮੈਂ ਕਿਹਨੂੰ ਆਖਾਂ।
ਵਾਹ ਜੀ ਵਾਹ।
ਦਰਦ ਵਿਛੋੜੇ ਦਾ ਹਾਲ ਨੀ ਮੈਂ ਕਿਹਨੂੰ ਆਖਾਂ।
ਵਾਹ ਜੀ ਵਾਹ।
ਕੰਘੀ ਵਾਹਵਾਂ ਤੇ ਦੁਖਣ ਮੇਰੇ ਵਾਲ ਨੀ ਮਾਏ, ਕੰਘੀ ਵਾਹਵਾਂ ਤੇ ਦੁਖਣ ਮੇਰੇ ਵਾਲ ਨੀ ਮਾਏ, ਮੈਂ ਤਾਂ ਹੋ ਗਈ ਆਂ ਹਾਲੋਂ ਬੇਹਾਲ ਨੀ ਮਾਏ, ਕੰਘੀ ਵਾਹਵਾਂ ਤੇ ਦੁਖਣ ਮੇਰੇ ਵਾਲ ਨੀ ਮਾਏ।
ਗੀਤ ਹੈ ਜੀ, ਚੂੜੇ ਦੇ ਟਾਈਮ ਦੇ ਉੱਤੇ ਇੱਕ ਲੜਕੀ ਆਪਣੀ ਮਾਂ ਦੇ ਨਾਲ ਗੱਲਾਂ ਕਰ ਰਹੀ ਹੈ ਤੇ ਉਹ ਚੂੜੇ ਦੀ ਰਸਮ ਦੇ ਉੱਤੇ ਆਪਣੀ ਮਾਂ ਨੂੰ ਜੋ ਆਪਣੇ ਜਜ਼ਬਾਤ ਦੱਸਦੀ, ਉਹਦੇ ਬਾਰੇ ਗੀਤ ਆ। ਪਾਪਾ, ਤੁਸੀਂ ਸਾਥ ਦਿਓ ਮੇਰਾ ਪਲੀਜ਼। ਸੋ, ਸੂਹਾ ਸੂਹਾ ਚੂੜਾ ਮੇਰਾ ਗੋਰੀਆਂ ਬਾਹਾਂ ਦੇ ਵਿੱਚ, ਅਜੇ ਨਾ ਅਮੜੀਏ ਤੂੰ ਪਾ।
ਅਜੇ ਨਾ ਆ ਮੜੀਏ ਤੂੰ ਪਾ। ਸੂਹਾ ਸੂਹਾ ਚੂੜਾ ਮੇਰਾ ਗੋਰੀਆਂ ਬਾਹਾਂ ਦੇ ਵਿੱਚ, ਅਜੇ ਨਾ ਆ ਮੜੀਏ ਤੂੰ ਪਾ, ਅਜੇ ਨਾ ਆ ਮੜੀਏ ਤੂੰ ਪਾ। ਸਖੀਆਂ ਸਹੇਲੀਆਂ ਤੋਂ ਮਨ ਨਹੀਂ ਓ ਭਰਿਆ, ਅਜੇ ਮੈਨੂੰ ਖੇਡਣੇ ਦਾ ਚਾਅ, ਮੜੀਏ, ਅਜੇ ਮੈਨੂੰ ਖੇਡਣੇ ਦਾ ਚਾਅ। ਸੂਹਾ ਸੂਹਾ ਚੂੜਾ ਮੇਰਾ ਗੋਰੀਆਂ ਬਾਹਾਂ ਦੇ ਵਿੱਚ, ਅਜੇ ਨਾ ਆ ਮੜੀਏ ਤੂੰ ਪਾ, ਅਜੇ ਨਾ ਆ ਮੜੀਏ ਤੂੰ ਪਾ। ਬੋਲੀ ਨਾ ਮੈਂ ਵੱਧ ਘੱਟ, ਕੀਤਾ ਨਾ ਕਸੂਰ ਨੀ, ਫੇਰ ਕਿਹੜੀ ਗੱਲੋਂ ਕਰੇ ਅੱਖੀਆਂ ਤੋਂ ਦੂਰ ਨੀ। ਬਾਬਲੇ ਦੀ ਪੱਗ ਵੀ ਮੈਂ ਰੱਖੀ ਸਾਂਭ ਸਾਂਭ, ਨਾਲੇ ਵੀਰੇ ਜੀ ਦੀ ਲਾਜ ਸਦਾ, ਮੜੀਏ, ਅਜੇ ਮੈਨੂੰ ਖੇਡਣੇ ਦਾ ਚਾਅ। ਸੂਹਾ ਸੂਹਾ ਚੂੜਾ ਮੇਰਾ ਗੋਰੀਆਂ ਬਾਹਾਂ ਦੇ ਵਿੱਚ, ਅਜੇ ਨਾ ਆ ਮੜੀਏ ਤੂੰ ਪਾ, ਅਜੇ ਨਾ ਆ ਮੜੀਏ ਤੂੰ ਪਾ।
ਪੈਲੀ ਲੈ ਕੇ ਠੇਕੇ ਤੇ ਜੱਟ ਨੇ ਲਾ ਤਾ 11-21, ਉੱਤੋਂ ਭਾਅ ਨਾ ਮਿਲਿਆ ਨੀ, ਲੱਗਦਾ ਫਸ ਗਈ ਜਾਨ ਕੜਿੱਕੀ। ਉਹ ਲਾਂਬੂ ਲਾ ਕੇ, ਲਾਂਬੂ ਲਾ ਕੇ ਹੰਝੂਆਂ ਨੂੰ, ਲਾਂਬੂ ਲਾ ਕੇ ਸੱਧਰਾਂ ਨੂੰ, ਵਗਦਾ ਅੱਖੀਆਂ ਵਿੱਚੋਂ ਪਾਣੀ।
ਵਾਹ ਸ਼ੇਰਾ।
ਠੁੱਡੇ ਵੱਜਦੇ ਫਸਲਾਂ ਨੂੰ, ਰੁਲਦੀ ਮੰਡੀਆਂ ਵਿੱਚ ਕਿਰਸਾਣੀ। ਠੁੱਡੇ ਵੱਜਦੇ ਫਸਲਾਂ ਨੂੰ, ਰੁਲਦੀ ਮੰਡੀਆਂ ਵਿੱਚ ਕਿਰਸਾਣੀ। ਉਹ ਨਰਮਾ ਚੱਟ ਤਾ ਮੱਛਰ ਨੇ, ਸਾਨੂੰ ਲਾਉਣੇ ਪੈ ਗਏ ਧਰਨੇ। ਉਹ ਨਰਮਾ ਚੱਟ ਤਾ ਮੱਛਰ ਨੇ, ਸਾਨੂੰ ਲਾਉਣੇ ਪੈ ਗਏ ਧਰਨੇ। ਚੈੱਕ ਆਉਂਦੇ 100-100 ਦੇ, ਫਾਹੇ ਬਣ ਗਏ ਪੱਗਾਂ ਪਰਨੇ। ਚੈੱਕ ਆਉਂਦੇ 100-100 ਦੇ, ਫਾਹੇ ਬਣ ਗਏ ਪੱਗਾਂ ਪਰਨੇ। ਉਹ ਸਾਨੂੰ ਫਾਸ ਦੀ ਗੋਲੀ ਦੀ, ਉਹ ਸਾਨੂੰ ਫਾਸ ਦੀ ਗੋਲੀ ਦੀ ਕਰਨਾ ਪੈ ਜੇ ਖਤਮ ਕਹਾਣੀ। ਠੁੱਡੇ ਵੱਜਦੇ ਫਸਲਾਂ ਨੂੰ, ਰੁਲਦੀ ਮੰਡੀਆਂ ਵਿੱਚ ਕਿਰਸਾਣੀ।
ਆਸਟ੍ਰੇਲੀਆ ਤੋਂ ਵਾਪਸੀ ਵਾਲੇ ਰਹਿ ਗਏ ਸੀ ਦਿਨ ਥੋੜ੍ਹੇ। ਮੇਰੇ ਹੁਣ ਥੋੜ੍ਹੇ ਰਹਿ ਗਏ ਦਿਨ ਜਾਣ ਦੇ। ਆਸਟ੍ਰੇਲੀਆ ਤੋਂ ਵਾਪਸੀ ਵਾਲੇ ਰਹਿ ਗਏ ਸੀ ਦਿਨ ਥੋੜ੍ਹੇ, ਬੱਚਿਆਂ, ਮਿੱਤਰਾਂ, ਰਿਸ਼ਤੇਦਾਰਾਂ ਨਾਲ ਪੈ ਜਾਣੇ ਨੇ ਵਿਛੋੜੇ।
ਬੱਚਿਆਂ, ਮਿੱਤਰਾਂ, ਰਿਸ਼ਤੇਦਾਰਾਂ ਨਾਲ ਪੈ ਜਾਣੇ ਨੇ ਵਿਛੋੜੇ। ਇਹੋ ਸੋਚ ਦੇ ਵਿੱਚ ਮੈਂ ਇੱਕ ਦਿਨ ਲਿਖਣ ਲੱਗਿਆ ਬਹਿ ਕੇ, ਇਹੋ ਸੋਚ ਦੇ ਵਿੱਚ ਮੈਂ ਇੱਕ ਦਿਨ ਲਿਖਣ ਲੱਗਿਆ ਬਹਿ ਕੇ, ਸੋਹੀ ਸਾਹਿਬ ਨੇ ਉਤਸ਼ਾਹਤ ਕੀਤਾ ਫੋਨ ਉੱਤੇ ਇਹ ਕਹਿ ਕੇ। ਫਿਰ ਸੋਹੀ ਸਾਹਿਬ ਨੇ ਉਤਸ਼ਾਹਤ ਕੀਤਾ ਫੋਨ ਉੱਤੇ ਇਹ ਕਹਿ ਕੇ, ਕਹਿੰਦੇ ਦਵਿੰਦਰ ਭੈਣ ਹੋਰਾਂ ਦਾ ਨਿੱਘਾ ਸੱਦਾ ਆਇਆ। ਕਹਿੰਦੇ ਦਵਿੰਦਰ ਭੈਣ ਜੀ ਹੋਰਾਂ ਦਾ ਨਿੱਘਾ ਸੱਦਾ ਆਇਆ, ਭਾਜੀ ਮਨਜੀਤ ਸਰਕਾਰੀਆ ਪਰਿਵਾਰ ਨੇ ਘਰ ਆਪਣੇ ਹੈ ਬੁਲਾਇਆ। ਭਾਜੀ ਮਨਜੀਤ ਸਰਕਾਰੀਆ ਸਮੂਹ ਪਰਿਵਾਰ ਨੇ ਘਰ ਆਪਣੇ ਹੈ ਬੁਲਾਇਆ। ਪੰਜ ਸੱਤ ਮਿੱਤਰ ਪਿਆਰੇ ਉੱਥੇ ਆਪਾਂ ਰਲ ਕੇ ਜਾਣਾ। ਪੰਜ ਸੱਤ ਮਿੱਤਰ ਪਿਆਰੇ ਉੱਥੇ ਆਪਾਂ ਰਲ ਕੇ ਜਾਣਾ। ਤੁਸੀਂ ਵੀ ਆਪਣਾ ਸਮਾਂ ਕੱਢ ਕੇ ਜ਼ਰੂਰ ਉੱਥੇ ਆਣਾ। ਤੁਸੀਂ ਵੀ ਆਪਣਾ ਸਮਾਂ ਕੱਢ ਕੇ ਜ਼ਰੂਰ ਉੱਥੇ ਹੈ ਆਣਾ। ਵਡਭਾਗਾ ਸਮਝ ਕੇ ਆਪਣੇ ਆਪ ਨੂੰ, ਵਡਭਾਗਾ ਸਮਝ ਕੇ ਆਪਣੇ ਆਪ ਨੂੰ ਝਟਪਟ ਹਾਂ ਮੈਂ ਕਰਤੀ। ਖੁਸ਼ੀ ਵਿੱਚ ਮੈਂ ਖੀਵਾ ਹੋਇਆ, ਪੈਰ ਨਾ ਲੱਗਣ ਧਰਤੀ। ਖੁਸ਼ੀ ਵਿੱਚ ਮੈਂ ਖੀਵਾ ਹੋਇਆ ਵੀ ਨਿਮਾਣੇ ਨੂੰ ਵੀ ਮਾਣ ਮਿਲਿਆ, ਪੈਰ ਨਾ ਲੱਗਣ ਧਰਤੀ। ਕਿਉਂਕਿ ਸਾਹਿਤਕ ਦਰਬਾਰ ਦੀ ਮੀਟਿੰਗ, ਕਿਉਂਕਿ ਸਾਹਿਤਕ ਦਰਬਾਰ ਦੀ ਮੀਟਿੰਗ ਵਿੱਚ ਜਦੋਂ ਮੈਂ ਜਾਵਾਂ, ਸਾਰੀਆਂ ਸ਼ਖਸੀਅਤਾਂ ਦੇ ਵਿਚਾਰਾਂ ਨੂੰ ਸੁਣ ਕੇ ਧੰਨ ਹੋ ਜਾਵਾਂ। ਸਾਰੀਆਂ ਸ਼ਖਸੀਅਤਾਂ ਦੇ ਵਿਚਾਰਾਂ ਨੂੰ ਮੈਂ ਸੁਣ ਕੇ ਧੰਨ ਹੋ ਜਾਵਾਂ।
ਏਡੇ ਏਡੇ ਬੰਗਲਿਆਂ ਕੋਠੀਆਂ ਦੇ ਮਾਲਕ, ਜ਼ਮੀਨਾਂ ਜਾਇਦਾਦਾਂ, ਖਾਨਦਾਨੀ ਰੈਪੂਟੇਸ਼ਨ ਛੱਡ ਕੇ ਉਹ ਵੀ ਆਸਟ੍ਰੇਲੀਆ ਵਿੱਚ ਆ ਜਾਂਦੇ ਨੇ। ਤੇ ਸਾਡੇ ਵਰਗਿਆਂ ਦਾ ਕੀ ਹਾਲ, ਜਿਹੜਾ ਮੇਰੇ ਵਰਗੇ ਦਾ ਉੱਥੇ ਕਿਤੇ ਕਦੀ ਮੈਂ ਉਹ ਕਹਿੰਦਾ ਹੁੰਦਾ ਵੀ ਸਾਰੇ ਆਹ ਗੁਰਦੁਆਰੇ ਮੇਰੇ ਲਈ ਬਣੇ ਆ, ਇੱਕ ਇੱਕ ਰਾਤ ਸਰਾਂ 'ਚ ਕੱਟਣ ਲੱਗਾ ਤੇ ਮੇਰੀ ਛੁੱਟੀ ਕੱਟੀ ਜਾਂਦੀ ਹੈ। ਤੇ ਅਸੀਂ ਤਾਂ ਰਹਿਣਾ ਹੀ ਆ ਇੱਥੇ ਭਾਈ। ਉਹ ਇਹ ਬਾਹਰ ਦਾ ਕੋਈ ਐਸੀ ਗੱਲ ਆ ਭਈ ਬਾਹਰੋਂ ਜਿਹੜਾ ਬੰਦਾ ਆ ਜਾਂਦਾ ਹੈ ਨਾ, ਉਹਦਾ ਫਿਰ ਉੱਥੇ ਜਾ ਕੇ ਜੀ ਘੱਟ ਲੱਗਦਾ ਹੈ। ਪਹਿਲਾਂ ਤੇ ਸਾਲ ਬਾਅਦ ਭਾਵੇਂ ਫੇਰਾ ਲਾ ਲਈਏ, 6 ਮਹੀਨੇ ਬਾਅਦ ਲਾ ਲਈਏ, ਫਿਰ ਹੌਲੀ ਹੌਲੀ ਘਟਦਾ ਘਟਦਾ ਉੱਧਰੋਂ ਪਿਆਰ ਦੀਆਂ ਤਣਾਵਾਂ ਘਟਦੀਆਂ ਜਾਂਦੀਆਂ, ਇੱਧਰ ਵੱਧਦੀਆਂ ਜਾਂਦੀਆਂ। ਚਲੋ, ਗੱਲਾਂ ਚੋਂ ਗੱਲਾਂ ਵੀ ਨਿਕਲ ਜਾਂਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਸਤਿਕਾਰਯੋਗ ਸਾਰੇ ਵੀਰ, ਇੱਕ ਨੂੰ ਛੱਡ ਕੇ, ਤੇ ਮੇਰੀ ਉਹ ਭੈਣ।
ਮੈਂ ਬਹੁਤ ਖੁਸ਼ ਹਾਂ ਕਿ ਇੰਨਾ ਕੀਮਤੀ ਸਮਾਂ ਕੱਢ ਕੇ ਤੇ ਮੇਰੇ ਵੀਰਾਂ ਨੇ ਇਸ ਗਰੀਬਣੀ ਜਿਹੀ ਦੇ ਨਿਮਾਣੇ ਜਿਹੇ ਚਰਨ ਪਾਏ ਨੇ। ਤੇ ਦੂਸਰਾ, ਮੈਂ ਅੱਜ ਕਿਉਂਕਿ ਸਰਦਾਰ ਜੀ ਹੋਣਾਂ ਨੂੰ ਟਾਈਮ ਦਿੱਤਾ ਸੀ, ਉਹਨਾਂ ਬੋਲਿਆ ਏ, ਤੇ ਮੈਂ ਤੇ ਇੱਕੋ ਹੀ ਕਹਾਂਗੀ ਭਈ ਕਦੇ ਇਹੋ ਹੀ ਮੇਰਾ ਸੁਨੇਹਾ ਏ ਕਿ ਕਦੇ ਨੂੰਹ ਨੂੰ ਧੀ ਬਣਾ ਕੇ ਵੇਖੋ, ਕਿਉਂਕਿ ਮੈਂ ਇੱਥੇ ਵੇਖਦੀ ਹਾਂ ਆਮ ਦੁਨੀਆ ਵਿੱਚ ਵਿਚਰ ਕੇ, ਜਾਂ ਮੈਂ ਜਿੱਥੇ ਵੀ ਬਹਿੰਦੀ ਹਾਂ ਨਾ, ਉੱਥੇ ਹੀ ਨੂੰਹਾਂ ਦੀਆਂ ਗੱਲਾਂ ਕਰਦੀਆਂ ਨੇ। ਪਰ ਮੈਨੂੰ ਇਸ ਚੀਜ਼ 'ਚ ਕੋਈ ਫਰਕ ਨਹੀਂ ਜੇ ਲੱਗਦਾ। ਮੈਨੂੰ ਅੱਜ ਵੀ ਕੋਈ ਸੁਨੇਹਾ ਦੇ ਦੇ ਨਾ ਤੇ ਮੈਂ ਆਪਣੇ ਘਰ ਕਹਾਂ ਤੇ ਮੇਰੀ ਬੇਟੀ ਨੇ ਉਸੇ ਵੇਲੇ ਕਹਿਣਾ, "ਮੰਮਾ, ਕੀ ਕਰਨਾ ਹੈ?" ਮੈਨੂੰ ਬਿਲਕੁਲ ਕੋਈ ਫਿਕਰ ਨਹੀਂ ਹੁੰਦਾ ਵੀ ਮੈਂ ਵੀ ਕੁਝ ਕਰਨਾ ਹੈ, ਉਹਨੇ ਆਪੇ ਹੀ ਸਾਰੀ ਤਿਆਰੀ ਕਰ ਲੈਣੀ ਹੈ, ਹੈਂ। ਇਸ ਕਰਕੇ ਮੈਂ ਤੇ ਇਸ ਚੀਜ਼ 'ਚ ਹੀ ਖੁਸ਼ ਹਾਂ ਤੇ ਹਰ ਬੰਦੇ ਨੂੰ ਇਹੋ ਸੁਨੇਹਾ ਦਾਂਗੀ ਵੀ ਕਦੇ ਨੂੰਹ ਨੂੰ ਧੀ ਬਣਾ ਕੇ ਵੇਖੋ, ਨੂੰਹ 'ਚ ਧੀ 'ਚ ਕੋਈ ਫਰਕ ਨਹੀਂ ਹੁੰਦਾ। ਤੇ ਮੈਨੂੰ ਇੰਨੀ ਖੁਸ਼ੀ ਹੈ, ਟਾਈਮ ਬਹੁਤ ਜ਼ਿਆਦਾ ਹੋ ਗਿਆ ਹੈ। ਮੈਂ ਹੁਣ ਅਗਲੇ ਪ੍ਰੋਗਰਾਮ 'ਚ ਆਪਣੀ ਕਵਿਤਾ ਪੇਸ਼ ਕਰਾਂਗੀ। ਤੇ ਇੰਨਾ ਹੀ ਮੈਂ ਸਾਰੇ ਵੀਰਾਂ ਦਾ ਤੇ ਆਪਣੀਆਂ ਭੈਣਾਂ ਦਾ ਧੰਨਵਾਦ ਕਰਦੀ ਹਾਂ। ਮੈਨੂੰ ਉਹ ਲਫ਼ਜ਼ ਹੀ ਨਹੀਂ ਹੈਗੇ ਵੀ ਜਿਹੜੇ ਮੈਂ ਇੱਥੇ ਬੋਲ ਸਕਾਂ। Thank you.
ਬੋਲੀ ਨਾ ਮੈਂ ਵੱਧ ਘੱਟ, ਕੀਤਾ ਨਾ ਕਸੂਰ ਨੀ, ਫੇਰ ਕਿਹੜੀ ਗੱਲੋਂ ਕਰੇ ਅੱਖੀਆਂ ਤੋਂ ਦੂਰ ਨੀ। ਬਾਬਲੇ ਦੀ ਪੱਗ ਵੀ ਮੈਂ ਰੱਖੀ ਸਾਂਭ ਸਾਂਭ, ਨਾਲੇ ਵੀਰੇ ਜੀ ਦੀ ਲਾਜ ਸਦਾ। ਅਮੜੀਏ ਅਜੇ ਮੈਨੂੰ ਖੇਡਣੇ ਦਾ ਚਾਅ। ਸੂਹਾ ਸੂਹਾ ਚੂੜਾ ਮੇਰਾ ਗੋਰੀਆਂ ਬਾਹਾਂ ਦੇ ਵਿੱਚ, ਅਜੇ ਨਾ ਅਮੜੀਏ ਤੂੰ ਪਾ, ਅਜੇ ਨਾ ਅਮੜੀਏ ਤੂੰ ਪਾ। ਚੁੱਪ ਕਰ ਜਾਓ ਮੇਰੀ ਸਖੀਓ ਸਹੇਲੀਓ, ਯਾਦ ਮੇਰੀ ਆਵੇ ਉਦੋਂ ਥੋੜ੍ਹਾ ਜਿਹਾ ਰੋ ਲਿਓ।
ਵਾਹ ਜੀ ਵਾਹ।
ਤੁਸੀਂ ਵੀ ਤਾਂ ਚਲੇ ਜਾਣਾ ਮੇਰੇ ਵਾਂਗੂ ਪੇਕੜੇ ਨੀ, ਛੱਡ ਜਾਣੇ ਭੈਣ।
Hi, my name is Liana. I'm a model and a law student at UTS, and I love to support local businesses in the area that really help people around. So if you need any help with your house, please call PLU Renovations and Handyman and call Mr. Manu for the best service possible.
Hi, I'm Tia. I'm the founder of an organization called Empowered BWB. It's a community organization that promotes businesses, among other things. And I would like to say that if any of you are building a house, if you like to construct a custom house, please approach Mr. Jatinder Singh from
JB Prime Homes.
I would highly recommend him. Thank you.